ਵਟਾਉਣੇ ਤੇ ਉਹਨੂੰ 50 ਵਟਾ ਦਿਓ, ਕਿਰਾਇਆ ਤਾਂ ਪੂਰਾ ਕਰੇ ਅਗਲਾ।
ਚੱਲ ਇਹਨੂੰ ਦੇ ਪੈਸੇ ਕਿੰਨੇ?
ਆਪਣੇ ਘਰ ਨਹੀਂ ਪੈਸੇ ਦੇਣੇ, ਬਾਹਰੋਂ ਤੁਸੀਂ ਲੋਕਾਂ ਨੂੰ ਪੈਸੇ ਦੇਣੇ।
ਕਿੰਨੇ ਪੈਸੇ ਆ?
ਉਹ ਫ੍ਰੀ ਬਣਦੇ, ਉਹ ਦੁਕਾਨਦਾਰ ਆ ਭਰਾਵਾ, ਉਹ ਦੁਕਾਨ ਦਾ ਪ੍ਰਿੰਟ ਆਊਟ ਕੱਢ ਕੇ ਦਊਗਾ। ਉਹ ਯਾਰ, ਦੁਕਾਨਦਾਰੀ ਚਲਾਉਣੀ ਹੈ, ਆਪਣੇ ਘਰ ਦੀ ਚਲਾਵਾਂਗੇ, ਤੁਹਾਡੀ ਥੋੜਾ ਚਲਾਵਾਂਗੇ।
ਉਹ ਨਹੀਂ ਗੱਲ ਕਰਨ ਦਾ।
ਹਾਂ।
ਚਲੋ ਠੀਕ ਹੈ, ਨਹੀਂ ਬੋਲਦੇ ਪਏ ਵੀਰ ਜੀ, ਮੇਰੇ ਕੋਲ ਵੀ ਦੋ ਦੁਕਾਨਾਂ ਨੇ।
ਕੁਮਾਰ, ਪ੍ਰੈਜ਼ੀਡੈਂਟ ਯੂਥ ਕਾਂਗਰਸ, ਜ਼ਿਲ੍ਹਾ ਅੰਮ੍ਰਿਤਸਰ ਤੋਂ। ਮੈਨੂੰ ਜੀ ਹੁਣੇ ਜੀ ਇਹ ਕਲੋਨੀ ਤੋਂ, ਧੱਕਾ ਕਲੋਨੀ ਤੋਂ ਫੋਨ ਆਇਆ ਸੀ ਵੀ ਇੱਥੇ ਨਾ ਦੋ ਮੁੰਡੇ ਆਏ ਆ, ਕਹਿੰਦੇ ਪਏ ਆ ਵੀ ਅਸੀਂ ਕਾਰਡ ਬਣਾਵਾਂਗੇ, ਠੀਕ ਆ।
ਤਿੰਨ ਜਣੇ ਆ।
ਤਿੰਨ ਜਣੇ ਕਾਰਡ ਬਣਾਉਂਦੇ ਆ ਆਯੁਸ਼ਮਾਨ, ਜਦ ਕਿ ਆਯੁਸ਼ਮਾਨ ਦੀ ਕੋਈ ਵੀ ਸਰਕਾਰ ਵੱਲੋਂ ਕੋਈ ਫੀਸ ਨਹੀਂ ਹੈਗੀ। ਇਸ ਬੰਦਿਆਂ ਦਾ ਕੋਈ ਵੀ ਆਇਡੈਂਟੀ ਪ੍ਰੂਫ ਨਹੀਂ ਹੈਗਾ ਵੀ ਕਿੱਥੋਂ ਆਏ ਆ, ਕਿਹੜੀ ਕੰਪਨੀ ਵੱਲੋਂ ਆ, ਕੀ ਨਹੀਂ। ਹੁਣੇ ਮੈਂ ਆਯੁਸ਼ਮਾਨ ਮੁੰਡੇ ਨੂੰ ਵੀ ਫੋਨ ਕੀਤਾ ਵਾ, ਉਹ ਆਉਣ ਲੱਗਾ। ਜਦ ਕਿ ਆਯੁਸ਼ਮਾਨ ਕਾਰਡ ਜਿਹੜੇ ਬਣਦੇ, ਉਹ ਫ੍ਰੀ ਬਣਦੇ ਆ। ਇਹ ਕੀ ਕਰਦੇ ਆ ਵੀ ਇਹੋ ਜਿਹੇ ਜਿਹੜੇ ਇਲਾਕਿਆਂ ਦੇ ਵਿੱਚ ਜਿੱਥੇ ਨੌਲੇਜ ਨਹੀਂ ਹੁੰਦੀ ਲੋਕਾਂ ਨੂੰ, ਉਹਨਾਂ ਨੂੰ ਗੁੰਮਰਾਹ ਕਰਦੇ ਆ। 50-50 ਰੁਪਏ ਇੱਥੇ ਵੀਰ ਜੀ ਕਾਪੀ ਦਿਓ। ਇਹ ਆਹ ਵੇਖੋ ਭਾਜੀ, ਇਹਨਾਂ ਨੇ, ਮੈਂ ਹੁਣੇ ਫੋਟੋ ਖਿੱਚੀ ਇਹਨਾਂ ਦੀ ਇੱਕ ਤੇ ਇਹਨਾਂ ਵੇਖੋ, ਆਹ ਵਿਖਾਓ ਜੀ। ਕਿਸੇ ਕੋ 200 ਰੁਪਈਆ ਲਿਆ ਜੀ, ਕਿਸੇ ਕੋ 100, ਕਿਸੇ ਕੋ 50, ਇਸ ਤਰ੍ਹਾਂ ਹੀ ਇਹਨਾਂ ਨੇ 2-4 ਹਜ਼ਾਰ ਰੁਪਈਆ ਇਕੱਠਾ ਕਰ ਜਾਣਾ ਵਾ, ਕਰਕੇ ਇਹਨਾਂ ਗਾਂਹ ਜਾਣਾ।
ਇੱਕ ਠੀਕ ਹੈ। ਇੱਕ ਮੁੰਡਾ ਆਇਆ ਸੀ, ਉਹਨੇ ਆਪਣੇ ਬੇਟੇ ਦਾ ਨਾਂ ਲਿਖਾਣਾ ਸੀ, ਉਹਦੇ ਕੋਲ 600 ਰੁਪਏ ਦੀ ਮੰਗ ਕੀਤੀ ਗਈ। ਤੁਸੀਂ ਸਰਕਾਰ ਦੇ ਨਾਲ ਤੁਹਾਡੇ ਲਿੰਕ ਨੇ, ਕੋਈ ਇਸ ਤਰ੍ਹਾਂ ਦੀ ਪਾਲਿਸੀ ਹੈਗੀ ਆ, ਪਤਾ ਲੱਗ ਸਕੇ ਕਿ ਕੋਈ ਕਿਸੇ ਨੇ ਨਾਂ ਪਵਾਉਣਾ ਤੇ 600 ਰੁਪਇਆ ਲਿੱਤਾ ਜਾਊਗਾ?
ਵੇਖੋ ਜੀ, ਕੋਈ ਵੀ ਇਸ ਤਰ੍ਹਾਂ ਦੀ ਫੀਸ ਦਾ ਕੋਈ ਵੀ ਸਰਕਾਰ ਵੱਲੋਂ ਨਹੀਂ ਹੈਗਾ। ਜੇ ਇਹ ਸਰਕਾਰੀ ਆ, ਕੋਈ ਸਾਨੂੰ ਪ੍ਰੂਫ ਵਿਖਾਵੇ, ਜਾਂ ਇਹ ਜੇ ਕਿਸੇ ਕੰਪਨੀ ਵੱਲੋਂ ਤਾਂ ਆਪਣਾ ਆਇਡੈਂਟੀ ਪ੍ਰੂਫ ਵਿਖਾਵੇ। ਇਹ ਕਹਿੰਦੇ ਅਸੀਂ ਆਪਣੀ ਮਿਹਨਤ ਦੇ ਪੈਸੇ ਲੈਣੇ। ਵੀਰ ਜੀ, ਜੇ ਤੁਸੀਂ ਆਪਣੀ ਮਿਹਨਤ ਦੇ ਪੈਸੇ ਲੈਣੇ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਪਰ ਤੁਸੀਂ ਆਪਣਾ ਇੱਕ ਦੁਕਾਨਦਾਰੀ ਜੇ ਚਲਾਉਣੀ ਆ ਤੇ ਇੱਕ ਦੁਕਾਨ ਲਓ, ਉੱਥੇ ਇੱਕ ਹੋਰਡਿੰਗ ਲਾਓ, ਨਾ ਕਿ ਇਸ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕਰੋ।
ਭਾਈ, ਮੈਂ ਅਸੀਂ ਇਹ ਚੀਜ਼ ਜਿਹੜੇ ਆਯੁਸ਼ਮਾਨ ਕਾਰਡ ਤੁਸੀਂ ਕਹਿੰਦੇ ਪਏ ਨਾ ਵੀ 50 ਰੁਪਏ ਲੈਣ ਡੇ, ਉਹਦੀ ਕੋਈ ਫੀਸ ਨਹੀਂ ਹੈਗੀ, ਤੇ ਅਸੀਂ ਕਿਸੇ ਨੂੰ ਇਹ ਨਹੀਂ ਆਖਿਆ ਵੀ ਉਹਦੀ ਕੋਈ ਫੀਸ ਜਾਣ ਡਈ ਆ।
ਠੀਕ ਹੈ।
ਹਾਂਜੀ। ਇਹ ਤੇ ਜਿਨ੍ਹਾਂ ਨੇ ਬਣਾਏ ਆ, ਕਿਸੇ ਨੂੰ ਵੀ ਪੁੱਛ ਸਕਦੇ ਜੇ, ਠੀਕ ਆ, ਜਾਂ ਇਹ ਨਹੀਂ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸਰਕਾਰੀ ਫੀਸ ਜਿਹੜੀ 50 ਰੁਪਏ ਜਾਂਦੀ, ਇਹ ਆਖੀ 50 ਰੁਪਏ ਕਾਰਡ ਦੇ ਆ, ਠੀਕ ਆ, ਜਿਹੜੇ ਲੱਗਣੇ ਆ।
ਤੇ ਵੀਰ ਜੀ, ਜੇ ਤੁਸੀਂ ਕੰਮ ਕਰਨਾ, ਇਹ ਤੁਸੀਂ ਆਪਣੀ ਦੁਕਾਨਦਾਰੀ ਚਲਾਉਣੀ ਆ, ਹਾਂਜੀ, ਤੇ ਕਿਸੇ ਦੁਕਾਨ 'ਚ ਜਾ ਕੇ ਚਲਾਓ, ਤੇ ਨਾ ਕਿ ਤੁਸੀਂ ਇਦਾਂ ਮਹੱਲਿਆਂ 'ਚ ਜਾ ਕੇ ਲੋਕਾਂ ਨੂੰ ਗੁੰਮਰਾਹ ਕਰੋ। ਇਹ ਪ੍ਰਿੰਟ ਆਊਟ ਤੇ ਉਹਨਾਂ ਨੂੰ ਤੁਸੀਂ PDF ਦੇ ਰਹੇ ਹੋ, ਪ੍ਰਿੰਟ ਆਊਟ ਤੇ ਫੇਰ ਉਹਨਾਂ 30 ਰੁਪਏ ਲੱਗਣੇ, 40 ਰੁਪਏ, ਫਿਰ ਤੁਸੀਂ ਕੀ ਕਰ ਰਹੇ ਹੋ? ਮੇਰਾ ਵੀਰ, ਇਹ ਕਿਰਪਾ ਕਰੋ, ਹੱਥ ਜੋੜੋ, ਸਾਡੇ ਆਮ ਲੋਕਾਂ ਨੂੰ ਗੁੰਮਰਾਹ ਨਾ ਕਰੋ। ਅੱਗੇ ਸਰਕਾਰ ਤੋਂ ਬਹੁਤ ਜ਼ਿਆਦਾ ਤੰਗ ਹੋ ਚੁੱਕੀ ਆ ਦੁਨੀਆ, ਤੁਸੀਂ ਜਿਹੜੀ ਤੰਗ ਕਰਨ ਦਾ ਹੋਰ ਆ ਗਏ ਜੇ।
ਅਸੀਂ ਵੀਰੇ ਤੰਗ ਕਰਨ ਵਾਲੀ ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ, ਠੀਕ ਹੈ, ਜਿਹੜੀ ਚੀਜ਼ ਹੈਗੀ ਅਸੀਂ ਕੰਮ ਜਿਹੜਾ ਕਰਕੇ
ਵੀਰ, ਮੇਰੀ ਇੱਕ ਗੱਲ ਸੁਣੋ, ਤੁਸੀਂ ਜਿਹੜੇ ਬਣਾਏ ਪੈਸੇ ਸਾਰਿਆਂ ਦੇ ਵਾਪਸ ਕਰੋ।
ਕੋਈ ਨਹੀਂ, ਕਰ ਦਿੰਦੇ।
ਸਾਰੇ ਪੈਸੇ ਜਿੰਨੇ ਵੀ ਆ, ਜਿੰਨੇ ਕਿੰਨੇ ਪੈਸੇ ਦਿੱਤੇ ਆ ਜੀ? ਸਾਰੇ ਮੇਰੇ ਭਰਾ ਜਿੰਨੇ ਨਹੀਂ, ਨਹੀਂ, ਪੈਸੇ ਤੁਸੀਂ ਮੇਰੇ ਫੜਾਓ ਸਾਹਮਣੇ, ਮੇਰੇ ਫੜਾਓ ਸਾਹਮਣੇ।
ਦੇ ਦੇਣੇ, ਉਹ ਨਹੀਂ।
ਲਿਆਓ ਵੀਰ, ਪੈਸੇ ਫੜਾਓ। ਜਿੰਨੇ ਪੈਸੇ ਆ, ਸਾਰੇ ਪੈਸੇ ਦਿਓ ਵਾਪਸ।
ਆ ਡਿਲੀਟ ਕਰ ਦਿਓ ਤੁਸੀਂ, ਪੈਸੇ ਫੜਾਓ ਸਾਰੇ ਵਾਪਸ। ਇਹ ਤੁਹਾਨੂੰ ਨਾ ਲੋਕਾਂ ਨੂੰ ਪਤਾ ਵਾ, ਵਿਚਾਰੇ ਪੈਸੇ ਦੇਈ ਜਾਂਦੇ ਕਿਸੇ ਕੋ ਤੁਸੀਂ 200। ਉਹ ਵੀਰ ਮੇਰਾ, ਪੈਸੇ ਫੜਾ ਵਾਪਸ।
ਦੇ ਦੇਣੇ ਉਸਤਾਦ ਪੈਸੇ।
ਪੈਸੇ ਫੜੋ ਯਾਰ।
ਹਾਂ, ਪੈਸੇ ਦੋ ਵਾਪਸ।
ਰੁਪਈਆ ਨਹੀਂ ਹੈਗਾ, ਤੁਸੀਂ ਪੈਸੇ ਦੇਈ ਜਾਂਦੇ ਜੇ।
ਲਿਆਓ, ਫੜਾਓ ਪੈਸੇ।
ਭਾਜੀ, ਮੈਂ ਦਊਂਗਾ ਨਾ, ਕਿਹਦੇ ਕਿਹਦੇ ਦੇਣੇ?
ਆ ਮੈਂ ਦੇਣਾ, ਲਿਆ ਫੜਾ।
ਤੁਸੀਂ ਦੋ। ਅਸੀਂ ਨਾਂ ਦੱਸਦੇ ਆ ਯਾਰ ਤੈਨੂੰ।
ਇੱਧਰ ਫੜਾ।
ਅਸੀਂ ਨਾਂ ਦੱਸਦੇ ਆ।
ਮੀਨਾ।
ਮੀਨਾ ਕੌਣ ਆ?
ਲਿਆ 100 ਰੁਪਈਆ ਮੀਨਾ ਦਾ।
ਬੁਲਾ। ਕਿੰਨੇ ਆ ਮੀਨਾ ਦੇ?
100 ਰੁਪਈਆ।
ਵੀਰ ਨੂੰ ਫੜਾ ਦੇ ਤੂੰ ਪੈਸੇ।
ਤੂੰ ਪੈਸੇ ਫੜਾ। ਆਹ ਵੇਖੋ ਜੀ, ਆਹ ਇੰਨੇ ਕ ਪੈਸੇ ਇਹ ਇਕੱਠੇ ਕਰ ਗਏ, ਘੱਟੋ ਘੱਟ ਇੱਕ ਘੰਟੇ ਦੇ ਵਿੱਚ ਇਹ ਰੁਪਈਆ 1.5-2 ਹਜ਼ਾਰ ਦਿਹਾੜੀ ਪਾ ਗਏ। ਦੱਸੋ, ਆ ਆਮ ਲੋਕਾਂ ਦੀ 2-2, 3-300 ਰੁਪਈਆ ਦਿਹਾੜੀ ਆ ਸਾਰਿਆਂ ਦੀ, ਤੇ ਇਹ ਤਰੀਕੇ ਕਰ ਰਹੀ ਜੀ ਸਰਕਾਰ ਨੂੰ ਕੋਈ ਨੱਥ ਪਾਉਣ ਦੀ ਹੈ ਨਹੀਂ ਆ।
250 ਰੁਪਏ ਮੇਰਾ ਜੀ।
2 ਮਿੰਟ ਤੁਹਾਨੂੰ।
250 ਰੁਪਏ, ਮੈਂ ਨਾਂ ਬੋਲ ਕੇ ਸਾਰਿਆਂ ਨੂੰ ਪੈਸੇ ਦਵਾਂਗਾ ਜੀ।
ਪੈਸੇ ਦਵਾਉਂਗਾ ਮੈਂ। ਤੁਸੀਂ ਸੈਂਡ ਕੀਤੀਆਂ ਕਿਸੇ ਨੂੰ?
ਹਾਂਜੀ, ਕੀਤੇ ਭਾਈ।
ਆ ਜਿੰਨੇ PDF check ਕਰਾਓ ਜੀ।
ਵਿਖਾਓ ਯਾਰ, WhatsApp ਵਿਖਾਓ। WhatsApp ਤੂੰ ਆਹ ਵਾਲਾ ਪਿੱਛੇ ਖਲੋਤਾ ਵਾ ਤੂੰ।